ਅੱਜ ਬਹੁਤ ਇਹ ਕਿਸ ਤਰ੍ਹਾਂ ਦਾ ਸਿੱਖਿਆ ਕ੍ਰਾਂਤੀ ਇਹ ਤਾਂ ਹੈ ਜਿਹੜਾ ਪੰਜਾਬ ਸਰਕਾਰ ਨੇ ਸਰਕਾਰ ਆਉਣ ਤੋਂ ਬਾਅਦ ਜਿਹੜਾ ਇੱਕ ਪਛੀਚਾ ਇਹ ਕੀਤਾ ਸੀ ਵੀ ਸਾਡਾ 인ਫਰਾਸਟ੍ਰਕਚਰ ਜਿਹੜਾ ਸਕੂਲਾਂ ਦਾ ਬਹੁਤ ਸਟਰੌਂਗ ਉਹ ਸਮਝ ਅਸੀਂ ਲਗਾਤਾਰ ਸਿੱਖਿਆ ਕ੍ਰਾਂਤੀ ਦੇ ਤਹਿਤ ਸਕੂਲਾਂ ਚ ਜਾ ਰਹੇ ਹਾਂ ਔਰ ਤਕਰੀਬਨ 21 ਲੱਖ ਰੁਪਏ ਦੀ ਲਾਗਤ ਦੇ ਨਾਲ ਪਿੱਪਲਾਵਾਲਾ ਜਿਹੜਾ ਸਕੂਲ ਹੈ ਇੱਥੇ ਵੀ ਨਵਾਂ ਐਡੀਸ਼ਨਲ ਕਲਾਸਰੂਮ ਚਾਹੀਦੇ ਸੀਗੇ ਜਾਂ ਹੋਰ ਜੋ ਵੀ ਚੀਜ਼ਾਂ ਚਾਹੀਦੀਆਂ ਉਦੋਂ ਇੱਥੇ ਕਾ ਮੂਆ ਜੋ ਪ੍ਰਿੰਸੀਪਲ ਸਾਹਿਬ ਸਾਰਾ ਸਕੂਲ ਸਾਫ ਮਿਲਣਾ ਮੋਕਾ ਤੇ ਮਹਿਰ ਸਾਹਿਬ ਜੀ ਬੁਖਸ਼ੀਤੀ ਅਰ ਨੇ ਹੋਰ ਸਾਥੀ ਸਤਜਨ ਸਿੰਘ ਸਿਆਣ ਜੀ ਸਾਡੀ ਪਾਰਟੀ ਦੇ ਨਸ਼ਿਆਂ ਦੇ ਨਸ਼ਾ ਜੁੱਧ ਨਸ਼ਿਆਂ ਵਿਰੋਧ ਦੇ ਕੋਆਰਡੀਨੇਟਰ ਆ ਇਸੇ ਲਈ ਮੌਕੇ ਤੇ ਇਹਨੂੰ ਲੀਡ ਕਰ ਰਿਹਾ ਸਾਡੇ ਜ਼ਿਲ੍ਹੇ ਨੂੰ ਵੀ ਪਰ ਪੰਜਾਬ ਨੂੰ ਸਮਾ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਪਰ ਪੰਜੀਆਂ ਧੰਨਵਾਦ ਕਰਦਾ ਹਰਜੋਤ ਬੈਂਸੀ ਦਾ ਧੰਨਵਾਦ ਕਰਦਾ ਮੇਰੇ ਸ਼ਹਿਰ ਨੂੰ ਵੀ ਤਕਰੀਬਨ ਇੱਕ ਪੂਰ ਨੂੰ ਲੋਰਿੰਦੀ ਗ੍ਰਾਂਟ ਜਿਹੜੀ ਵੀ ਡਿਮਾਂਡ ਸੀਗੀ ਮੌਕੇ ਤੇ ਉਹਨੂੰ ਉਹਨਾਂ ਨੇ ਪੂਰਾ ਕੀਤਾ ਔਰ ਇਹ ਜਿਹੜਾ ਐਫਰਟਸ ਹੈਗਾ ਸਾਡਾ ਦਿੱਲੀ ਸਰਕਾਰ ਵੱਲੋਂ ਅਰਵਿੰਦ ਕੇਜਰੀਵਾਲ ਜੀ ਦੀ ਲੀਡਰਸ਼ਿਪ ਦੇ ਵਿੱਚ ਔਰ ਅਮਨੀਸ਼ ਸੋਧਿਆ ਜੀ ਐਜੂਕੇਸ਼ਨ ਮਿਨਿਸਟਰ ਆਫ ਇੰਡੀਆ ਦਿੱਪਲਮਾ ਉੱਥੋਂ ਐਫਰਟਸ ਚਲਾਜੀ ਸਿੱਖਿਆ ਕ੍ਰਾਂਤੀ ਹੈ ਤਾਂ ਅੱਜ ਪੰਜਾਬ ਦੇ 20000 ਸਕੂਲਾਂ ਦੇ ਵਿੱਚ ਲਗਾਤਾਰ ਇਦਾਂ ਕੰਮ ਚੱਲ ਰਿਹਾ ਚਾਹੇ ਚਾਰਜਦਾਰੀ ਲੋਡ ਸੀ ਚਾਹੇ ਉੱਥੇ ਕੋਈ ਐਲਈਡੀ ਵਾਈਫਾਈ ਸਿਸਟਮ ਦੀ ਕੋਈ ਵੀ ਕੇ ਪ੍ਰੋਜੈਕਟਰ ਦੀ ਜਾਂ ਕਿਸੇ ਕਿਸਮ ਦੀ ਅਜ ਅਧਿਕ ਸਿੱਖਿਆ ਨਾਲ ਜੁੜਨ ਲਈ ਲੋੜਾ ਉਹਨਾਂ ਨੂੰ ਸਰਕਾਰ ਪੂਰਾ ਕਰ ਰਹੀ ਹੈ ਹੋਰ ਵੀ ਜਿਹੜੀਆਂ ਡਿਮਾਂਡਸ ਕੋਈ ਸਾਡੇ ਸਾਹਮਣੇ ਆਉਗੀਆਂ ਇਸ ਵਾਰ 18000 ਕਰੋੜ ਰੁਪਏ ਦਾ ਬਜਟ ਸਰਕਾਰ ਨੇ ਰੱਖਿਆ ਔਰ ਉਦੋਂ ਲਈ ਅਸੀਂ ਪਵੰਦ ਹੈ ਸਿੱਖਿਆ ਨੂੰ ਨਵੇਂ ਸਿਰੇ ਨਾਲ ਤਾਂ ਕਿ ਸਾਡੇ ਬੱਚਿਆਂ 'ਚ ਕੰਪਲੈਕਸ ਖਤਮ ਹੋ ਜਵੇ ਕਿ ਜਿਹੜੇ ਪ੍ਰਾਈਵੇਟ ਸਕੂਲ ਬਹੁਤ ਵਧੀਆ ਪੜ੍ਹਾਉਂਦੇ ਆ ਗਵਰਨਮੈਂਟ ਸਕੂਲ ਬਹੁਤ ਵਧੀਆ ਪੜ੍ਹਾਉਂਦੇ ਅਸੀਂ ਉਹ ਆਪਾਂ ਕਹਿੰਦੇ ਇਹ ਬਰਾਬਰ ਬੱਚੇ ਇੱਥੇ ਮਹਿਸੂਸ ਕਰ ਲੋਕ ਆਪਣੇ ਬੱਚੇ ਸਰਕਾਰੀ ਨੂੰ ਬਹੁਤ ਬਹੁਤ ਅਨੁਭਵ ਕਰਤਾ ਔਰ ਸਾਰੇ ਨੂੰ